ਗਲੈਕਸੀ, ਗਲੈਕਸੀ, ਇੱਧਰ ਆ, ਲੈ ਠਾ ਇਹਨੂੰ।
ਤੁਸੀਂ ਨਾ ਬੋਲੋ, ਤੁਸੀਂ ਨਾ ਬੋਲੋ।
ਉਧਰ ਚੱਲ।
ਗਲੈਕਸੀ।
ਆ ਦੇਖ, ਕੁੱਤੀ ਠਾਊਗੀ ਤੈਨੂੰ।
ਬੇ ਉੱਠ ਖੜ, ਇਹ ਤਾਂ ਤੇਰੇ ਮੂੰਹ ਚੱਟੀ ਜਾਂਦੇ ਆ ਕੁੱਤੇ।
ਹਾਂ, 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 ਕੀ ਹੈ? ਇਹ ਕੀ ਹੈ?
ਮੂੰਹ ਚੱਟੀ
ਕੀ ਹੈ ਬੱਚਾ? ਹਾਂ, ਕੀ ਹੈ ਬੇਟੇ? ਹਾਂ।
ਆ ਬੜੇ
ਹਾਂ, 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 ਹਾਂ। ਕੀ ਹੈ, ਕੀ ਹੈ ਪੁੱਤ?
ਮੂੰਹ ਚੱਟੀ ਜਾਣਗੇ।
ਕੀ ਹੈ, ਕੀ ਹੈ, ਕੀ ਹੈ ਪੁੱਤ? ਹਾਂ, ਕੀ ਹੈ?
ਮੰਜੇ ਬਿਸਤਰੇ ਚ ਵੜੂ ਇਹ ਤਾਂ।
ਕੀ ਹੈ? ਕੀ ਖਾਣਾ? ਕੀ ਖਾਣਾ ਤੂੰ? ਹਾਂ, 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 ਕੀ ਖਾਣਾ?
ਭੁੱਕੀ ਖਵਾ ਦੇ ਇਹਨੂੰ ਵੀ ਥੋੜੀ ਜਿਹੀ ਨਾਲ।
ਭੁੱਕੀ ਖਾਣੀ ਹੈ ਤੂੰ? ਤੂੰ ਭੁੱਕੀ ਖਾਣੀ ਹੈ? ਮੁੱਕੀ ਖਾਣੀ ਹੈ ਤੂੰ? ਹਾਂ। ਓ, ਓ। ਹਾਂ, ਹਾਂ। ਮੁੱਕੀ ਖਾਣੀ ਹੈ, ਮੁੱਕੀ? ਮੁੱਕੀ ਖਾਣੀ ਹੈ ਤੂੰ? ਓਏ, ਓਏ। ਹਾਂ, ਮੁੱਕੀ ਖਾਣੀ ਤੂੰ? ਕੀ
ਤਾਰ ਦੇ ਥੱਲੇ, ਸਾਗ ਲੈਣ ਜਾਣਾ ਇਹਨੂੰ।
ਚੱਲ।
ਲੈ ਵੀ ਉਹ ਕਰਨ ਵਾਲਾ ਬਠਿੰਡੇ ਵਾਲੀ ਬੈਠੀ ਹੈ ਮਗਰ ਤੇ।
ਹਾਂ, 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 ਹਾਂ। ਮੁੱਕੀ ਖਾਣੀ ਹੈ, ਮੁੱਕੀ?
ਮੈਂ ਸਾਗ ਲੈਣ ਚੱਲਾਂਗੇ, ਥੱਲੇ ਤਾਰ ਦੇ।
ਕੀ ਹੈ ਪੁੱਤ?
ਇਹ ਫੇਰ ਤਾਂ ਚੜੂ।
ਚੱਲ ਆ।
ਇੱਥੇ ਚੜ੍ਹ ਜਾ ਗਲੈਕਸੀ ਇੱਥੇ।
ਪੈ ਜਾਣਾ।
ਕੀ ਹੈ ਰੇ? ਕੀ ਹੈ ਰੇ? ਕੀ ਹੈ? ਤੇਰੀ ਮਾਂ ਕੀ ਨਿੱਕੀ ਮਰੀ, मेरे कुत्ते को लड़ती है, कुत्ते को लड़ती है। चल बे, चली। ਤੂੰ ਕਦੇ ਪਾਮੀਆਂ।
ਬੇ ਖੰਡ ਤਾਂ ਚਾਹ ਨੂੰ ਹੈ ਨਹੀਂ, ਤੂੰ ਇਹਨੂੰ ਪਾਈ ਜਾਨਾ। ਜਾਂ ਇਹ ਖਾਣੇ ਇੱਕ ਕੁੱਤੇ ਹੋਏ ਹੋ ਰਹੇ, ਕੇ ਇਹ ਜਿਹਾ ਹੋ ਰਿਹਾ।
ਲੈ ਲੈ।
ਖਾਂਦੀ ਹੈ ਨਾ।
ਖੰਡ ਖਾਵੇਗੀ, ਖੰਡ।
ਹੋਰ ਇਹਨੂੰ ਖਵਾ।
ਇਹ ਖੰਡ ਖਾਵੇਗੀ। ਖਾ ਲਾ, ਖਾ ਲਾ।
ਖੰਡ ਚਾਹ ਤਾਂ ਅੱਗੇ ਨਹੀਂ ਹੈਗਾ।
ਖਾ ਲਾ ਬੇਟਾ, ਖੰਡ ਖਾ ਲਾ।
ਇਹਨੂੰ ਪਾ ਦੇ ਹੁਣ।
ਖਾ ਲਾ। ਹਾਂ ਰੇ, ਕੀ ਹੈ ਰੇ? ਖੰਡ ਖਾਵੇਗੀ?
ਚਾਹ ਦੇਖੀ।
ਖੰਡ ਖਾਵੇਗੀ?
ਬਣ ਗਈ ਚਾਹ ਚਾਚਾ?
ਐਡੀ ਛੇਤੀ ਕਿੱਥੇ ਬਣ ਗਈ ਚਾਹ?
ਹੋਣੀ ਨਹੀਂ। ਉਹ ਢੱਕਣ ਚੱਕੀਂ ਮਾੜਾ ਜਿਹਾ, ਚਾਹ ਵੀਡੀਓ ਉਹ ਵੀਡੀਓ 'ਚ ਦਿਖਾਉਣੀ ਆ ਚਾਹ।
ਨਹੀਂ ਉਬਲੀ ਹਜੇ।
ਢੱਕਣ ਤਾਂ ਚੱਕ ਦੇ।
ਬਣ ਗਈ ਕੇ?
ਲੈ ਵੀ ਚਾਹ ਬਣੀ ਜਾਂਦੀ ਆ ਸਾਡੀ। ਇੱਕ ਕੁੱਤਾ ਸਾਡਾ ਆ ਬੈਠਾ।
ਇੱਕ ਆ ਸੇ। ਹਾਂ, ਬੈਠੀ ਹੈ ਮੇਰੀ ਕੁੱਤੀਆ।
ਗਲੈਕਸੀ।
ਆਏ, ਆਏ, ਜੱਗੇ, ਜੱਗੇ।
ਗਲੈਕਸੀ।
ਹਾਂ।
Galaxy, galaxy.
ਹਾਂ, ਹਾਂ। ਖੜੀ ਹੋ, ਖੜੀ ਹੋ। ਖੜੀ ਹੋ ਤੂੰ। ਖੜੀ ਹੋ, ਖੜੀ ਹੋ। ਕੀ ਆ? ਖੜੀ ਹੋ ਜਾ। ਖੜੀ ਹੋ ਜਾ, ਖੜੀ ਹੋ ਜਾ, ਖੜੀ ਹੋ ਜਾ। ਖੜੀ ਹੋ ਜਾ। ਖੜੀ। ਖੜੀ ਹੋ ਜਾ, ਆ ਜਾ।
ਗਲੈਕਸੀ।
ਓਏ, ਖੜੀ ਹੋ ਜਾ।
ਬਸ ਕੱਟ ਕਰ। ਅੰਦਰ ਉਹ ਵਾਲੀ, ਉਹ ਦੀ। ਆਹ ਉਹਦੀ ਆ, ਸਿਆਣੀ ਹੈ ਗਲੈਕਸੀ।
ਇਹ ਮੈਕਸੀ ਤੇ, ਹਾਂ, ਹਾਂ।
ਗਲੈਕਸੀ।
ਏ, ਤੇਰੇ ਕੀ ਲੜਦਾ ਤੇਰੇ? ਹੈਂ? ਲੜਦਾ ਕੁਛ?
ਤੂੰ ਕੁੱਤਿਆਂ ਨੂੰ ਨਾ ਜਾ ਇੱਥੇ।
ਲੜਦਾ? ਲੜਦਾ ਤੇਰੇ ਕੁਛ?
ਆਹੋ, ਕੁੱਤੇ ਨੂੰ।
ਲੜਦਾ? ਮੇਰੇ ਕਤੀੜਿਆਂ ਨੂੰ ਤੂੰ ਮੇਰੇ ਕੁੱਤਿਆਂ ਨੂੰ ਮਾਰਦੀ ਆ।
ਇੱਥੇ ਫੜਾ ਮੈਨੂੰ ਡੰਡਾ ਜਿਹਾ।
ਆ ਯਾਰ,
ਨਾਲੇ ਤੇਰੇ ਨਾਲ ਕੁੱਤੀ ਦੇ।
ਆ ਜਾ ਉੱਤੇ, ਆ ਜਾ, ਆ ਜਾ। ਉੱਤੋਂ ਗਰੀਬਾਂ ਦੀ ਛੱਤ ਚ ਆਈ ਜਾਂਦੀ ਹੈ।
ਹਾਂ ਹਨਾ।
ਤੂੰ ਉਹ ਕਰੀ ਜਾਂਦੀ ਆ। ਕੁੱਤਿਆਂ ਨੂੰ ਨਾ ਮਾਰਿਆ ਕਰ ਕਮਲਗੇ, ਬੋਲੀਏ ਨਾ ਮਾਰਿਆ ਕਰ। ਕੀ ਲੈਣਾ ਕੁੱਤਿਆਂ ਤੋਂ ਮਾਰ ਕੇ ਤੂੰ? ਇਹ ਦਰਵੇਸ਼ ਹੈ, ਇਹਨਾਂ ਦਾ ਕੀ ਆ? ਬਗੜੀ ਵਾਰਾ ਦਰਵੇਸ਼ ਆ। ਹੁਣ ਨੀਵੀਂ ਪਾ ਲਈ ਘੁੱਗੀ ਵਾਂਗੂ। ਹੈਂ।
ਨਹੀਂ ਨਹੀਂ, ਬਸ ਕੱਟ।
ਘੁੱਗੀਆਂ ਤੂੰ ਦੰਦ ਕੱਢ ਲੈ ਪੋ। ਦੱਲੀਏ ਦੱਲੀਏ।